ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਦੇੜਕਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਆਪਣੇ ਭੰਮੀਪੁਰਾ, ਡੱਲਾ ਮਾਣੂਕਾ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਤਰਵੰਜਾ ਸਤਾਸੀ ਦੋ ਛਿਆਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਆਪਣੇ ਘਰ ਦੀ ਹੈ?
ਹਾਂ ਬਾਈ, ਘਰ ਦੀ ਆ।
ਕਿਹੜਾ ਸੂਆ ਸੂੰਦੀ?
ਦੂਜਾ ਸੂਆ ਬਾਈ।
ਕਿੰਨੇ ਦਿਨ ਲੈਂਦੀ ਹੈ?
ਇੱਕ ਹਫ਼ਤਾ ਲੈਂਦੀ ਆ ਬਾਈ।
ਠੀਕ ਹੈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਪਹਿਲੇ ਸੂਏ ਬਾਈ ਇਹਦਾ ਹੈਗਾ ਸਤਾਈ ਲੀਟਰ ਦਾ।
ਸਤਾਈ ਲੀਟਰ ਦਾ।
ਹਾਂ, ਇਸ ਟਾਈਮ ਇਹ
ਫੇਸ ਬੜਾ ਚੰਗਾ ਬਾਈ, ਕੰਨ ਕੁੰਨ ਚੰਗਾ ਲੱਗਿਆ, ਰਾਜੀ ਰੂਜੀ ਫੁੱਲ ਆ, ਕੱਦ ਵਿੱਡ ਚੰਗਾ। ਤੇ ਕਿੰਨੇ ਦਿਨ ਲੈਂਦੀ ਹੈ ਬਾਈ?
ਇੱਕ ਹਫ਼ਤਾ ਲੈਂਦੀ ਬਾਈ।
ਹਫ਼ਤੇ ਕੁ ਦੀ ਕੱਚੀ ਆ। ਠੀਕ ਆ, ਲਾਉਣਾ ਸਟਾਰਟ ਕਰ ਲਿਆ ਹਨਾ ਇਹਨੇ। ਹੂੰ ਲਾਹੋ ਲੂਹ ਗਈ ਚੰਗੀ, ਨਾੜਾਂ ਨੂੜਾਂ ਚੰਗੀਆਂ ਨੇ ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਬਾਲਟਲਾਂ ਚੈੱਕ ਕਰ ਲਓ, ਆਰਡਰ ਬਹੁਤ ਚੰਗਾ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਹਵਾਨਾ ਚੰਗਾ। ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰਾ ਵਗੈਰਾ ਦਿਖਾਣੇ। ਵੀਰ ਦੇ ਘਰ ਦੀ ਵਹਿੜ ਆ ਬਾਈ ਤੇ ਕੋਈ ਵਪਾਰ ਦਾ ਕੰਮ ਨਹੀਂ, ਥਣ ਹਵਾਨਾ ਚੰਗਾ ਗਾ। ਤੋਰਾ ਤਾਰਾ ਚੈੱਕ ਕਰ ਲਓ ਬਈ, ਕੱਦ ਵੱਡ, ਜਾਤ ਬਰੀਡ ਫੁੱਲ ਆ, ਦੁੱਧ ਚੰਗਾ ਪਾ ਦੂ, ਤੋਰਾ ਤਾਰਾ ਚੰਗਾ। ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਊਗਾ ਮੁੱਲ।
ਠੀਕ ਆ, ਮੁੱਲ ਵੀਰ ਕਹਿੰਦਾ ਫੋਨ ਤੇ ਕਰ ਲਾਂਗੇ ਤੇ ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੇ ਥਣ ਥੁਣ ਬਈ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਸੀ ਬਾਈ ਪਿਛਲੇ ਸੂਏ?
ਚਵਾਈ ਬਾਈ ਠੀਕ ਆ ਗਈ, ਵਧੀਆ ਮੋਟੀ ਧਾਰ ਆ ਤੇ ਉਹ ਤਾਂ ਨਹੀਂ ਕੋਈ ਨਾ।
ਠੀਕ ਆ। ਹੂੰ ਉਹ ਠੰਡੀ ਸੀ ਲਾ, ਘਰੇ ਰੱਖਣ ਵਾਲੀ ਆ ਬਾਈ।
ਹਾਂ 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 ਬਾਈ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।